ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ETT 2364 ਭਰਤੀ ਦੇ ਸੰਬੰਧ ਵਿੱਚ ਇੱਕ ਨਵੇਂ ਨੋਟੀਫਿਕੇਸ਼ਨ ਨੂੰ ਲੈ ਕੇ ਆ। ਇਹ ਨਵਾਂ ਨੋਟੀਫਿਕੇਸ਼ਨ ਕੇਸ ਆਰਡਰ ਜੋ ਜਾਰੀ ਕੀਤੇ ਗਿਆ ਉਸ ਦੇ ਸੰਬੰਧ ਵਿੱਚ ਹੈ ਔਰ ਇਸ ਕੇਸ ਆਰਡਰ ਦੇ ਵਿੱਚ ਕੀ ਹਦਾਇਤਾਂ ਦਿੱਤੀਆਂ ਗਈਆਂ ਨੇ, B.Ed ਵਾਲਿਆਂ ਦਾ ਕੀ ਹੋਵੇਗਾ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੇਂ-ਨਵੇਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤੋ ਆਓ ਦੋਸਤੋ, ਲੈ ਕੇ ਚੱਲਦੇ ਹਾਂ ਉਸ ਕੇਸ ਆਰਡਰ ਦੇ ਅਪਡੇਟ ਦੇ ਉੱਪਰ ਔਰ ਜਾਣਦੇ ਹਾਂ ਸਾਰੀ ਇਨਫੋਰਮੇਸ਼ਨ। ਔਰ ਇਹ ਦੇਖ ਸਕਦੇ ਹੋ ਜੋ ਹਾਈ ਕੋਰਟ ਵੱਲੋਂ ਆਪਣਾ ਆਰਡਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਆਪਣੇ ਜੋ ਪਰਸਨ ਸੀ ਜਿਨ੍ਹਾਂ ਨੇ ਕੇਸ ਫਾਈਲ ਕੀਤਾ ਸੀ, Raman Kumar and other versus State of Punjab and others, ਜਿਨ੍ਹਾਂ ਵੱਲੋਂ ਕੇਸ ਜਾਰੀ ਕੀਤਾ ਗਿਆ ਸੀ। ਪ੍ਰੈਜ਼ੈਂਟ ਜੋ ਐਡਵੋਕੇਟ ਸੀ ਮਿਸਟਰ ਰਜਤ ਖੰਨਾ, ਮਿਸਟਰ ਵਿਜੇ ਪ੍ਰਤਾਪ ਸਿੰਘ ਐਡਵੋਕੇਟ ਸੀਗੇ ਔਰ ਹੋਰ ਵੀ ਅਲੱਗ-ਅਲੱਗ ਜੋ ਐਡਵੋਕੇਟ ਸੀ ਜਿਨ੍ਹਾਂ ਨੇ ਆਪਣਾ ਕੇਸ ਆਪਣੇ ਹੱਥ ਵਿੱਚ ਲਿਆ ਸੀ ਔਰ ਲਗਭਗ 709 ਦਿਨ ਆਪਣਾ ਇਹ ਕੇਸ ਚੱਲਿਆ ਗਿਆ, ਯਾਨੀ ਕਿ ਅੱਜ ਤੋਂ 709 ਦਿਨ ਪਹਿਲਾਂ ਕੇਸ ਫਾਈਲ ਕੀਤਾ ਗਿਆ ਸੀ ਔਰ ਅੱਜ ਇਸ ਦਾ ਆਪਾਂ ਨੂੰ ਜੋ ਰਿਜ਼ਲਟ ਹੈ ਮਿਲਿਆਗਾ। ਔਰ ਇਸ ਦੇ ਵਿੱਚ ਦੇਖ ਸਕਦੇ ਹੋ ਜੱਜਮੈਂਟ ਆਰਡਰ ਨੇ ਜੋ 8/11/2021 ਦੇ ਵਿੱਚ ਪਾਸ ਹੋਏ ਸੀਗੇ ਔਰ ਸਿੰਗਲਾ ਜੱਜ ਸੀ ਉਸ ਟਾਈਮ ਔਰ ਉਹਨਾਂ ਵੱਲੋਂ ਇਹ ਕਾਰਵਾਈ ਚੱਲ ਰਹੀ ਸੀ ਔਰ ਲੰਬਾ ਸਮਾਂ ਜੋ ਆਪਣੀ ਕਾਰਵਾਈ ਹੈ ETT 2364 ਭਰਤੀ ਦੀ ਚੱਲੀ ਹੈ ਔਰ ਅਲੱਗ-ਅਲੱਗ ਜੋ ਇਸ ਭਰਤੀ ਦੇ ਵਿੱਚ ਆਪਾਂ ਨੂੰ ਪੜਾਅ ਦੇਖਣ ਨੂੰ ਮਿਲੇ ਆ, ਜਿਸ ਕਰਕੇ ਆਪਣੀ ਭਰਤੀ ਹੈ ਜੋ ਰੱਦ ਵੀ ਹੋ ਗਈ ਸੀ, ਪਰ ਆਪਣੇ ਸਾਰੇ ਸਾਥੀਆਂ ਦੀ ਮਿਹਨਤ ਸਦਕਾ ਇਹ ਭਰਤੀ ਆਪਾਂ ਦੁਬਾਰਾ ਤੋਂ ਮੁੜ ਬਹਾਲ ਕਰਵਾਈ ਹੈ। ਔਰ ਇਸ ਤੋਂ ਬਾਅਦ ਹੁਣ ਇੱਕ ਵੱਡੀ ਅਪਡੇਟ ਇਹ ਚੱਲ ਰਹੀ ਹੈ ਕਿ ਬਹੁਤ ਸਾਰੇ ਸਾਥੀ ਇਹ ਕਮੈਂਟ ਕਰ ਰਹੇ ਆ ਕਿ ਹਾਇਰ ਐਜੂਕੇਸ਼ਨ ਦੇ ਨੰਬਰ ਮਿਲਣਗੇ ਜਾਂ ਫਿਰ ਨਹੀਂ ਮਿਲਣਗੇ, ਤਾਂ B.Ed ਵਾਲਿਆਂ ਦਾ ਕੀ ਹੋਵੇਗਾ, ਇਸ ਦੇ ਵਿੱਚ ਐਲੀਜੀਬਲ ਮੰਨਿਆ ਜਾਵੇਗਾ ਜਾਂ ਫਿਰ ਨਹੀਂ ਮੰਨਿਆ ਜਾਵੇਗਾ। ਤਾਂ ਇਸ ਦੇ ਸਬੰਧ ਵਿੱਚ ਅੱਜ ਦੀ ਜੋ ਆਪਾਂ ਅਪਡੇਟ ਹੈ ਉਹ ਲੈ ਕੇ ਆਏ ਹਾਂ। ਔਰ ਇੱਥੇ ਦੇਖ ਸਕਦੇ ਹੋ ਇੱਕ ਲਾਈਨ ਲਿਖੀ ਹੈ ਓਰੀਜਨਲ ਐਡਵਾਈਸਮੈਂਟ, ਯਾਨੀ ਕਿ ਜਿਹੜਾ ਆਪਣਾ ਓਰੀਜਨਲ ਨੋਟੀਫਿਕੇਸ਼ਨ ਸੀਗਾ 2364 ਭਰਤੀ ਦਾ, ਉਸ ਦੇ ਅਕੋਰਡਿੰਗ ਜੋ ਭਰਤੀ ਆ ਉਸ ਨੂੰ ਪੂਰਾ ਕੀਤਾ ਜਾਵੇਗਾ, ਕਿਉਂਕਿ ਉਸ ਦੇ ਵਿੱਚ ਸਭ ਨੂੰ ਪਤਾ ਆ ਕਿ ਆਪਾਂ ਨੂੰ ਹਾਇਰ ਜੋ ਐਜੂਕੇਸ਼ਨ ਹੈ ਉਸ ਦੇ 5 ਨੰਬਰ ਦਿੱਤੇ ਜਾਣਗੇ, ਪਲੱਸ B.Ed ਵਾਲੇ ਸਾਥੀ ਵੀ ਇਸ ਦੇ ਵਿੱਚ ਐਲੀਜੀਬਲ ਮੰਨੇ ਜਾਣਗੇ, ਜਿਹੜਾ ਕਿ ਉਸ ਨੋਟੀਫਿਕੇਸ਼ਨ ਦੇ ਵਿੱਚ ਦਿੱਤਾ ਆ ਸੀ। ਤਾਂ ਇਹ ਭਰਤੀ ਵੀ ਜੋ ਆਪਣੀ ਹੈ ਇਸੇ ਪ੍ਰਕਾਰ ਪੂਰੀ ਹੋਵੇਗੀ। ਬਟ ਇੱਥੇ ਇੱਕ ਵੱਡੀ ਅਪਡੇਟ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ 2023 ਦੇ ਵਿੱਚ ਜੋ ਸੁਪਰੀਮ ਕੋਰਟ ਤੋਂ ਆਰਡਰ ਮਿਲਿਆ ਕਿ ETT ਭਰਤੀ ਦੇ ਵਿੱਚ B.Ed ਵਾਲੇ ਐਲੀਜੀਬਲ ਨਹੀਂ ਮੰਨੇ ਜਾਣਗੇ, ਤਾਂ ਇਸ ਚੀਜ਼ ਨੂੰ ਜੋ ਬਿਹਾਰ, ਰਾਜਸਥਾਨ ਔਰ ਹੋਰ ਵੀ ਅਲੱਗ-ਅਲੱਗ ਸਟੇਟਾਂ ਵਿੱਚ ਅਪਲਾਈ ਕੀਤਾ ਗਿਆ, ਯਾਨੀ ਕਿ ਜੋ ਨਵੀਆਂ ਭਰਤੀਆਂ ਜੋ ਵੀ ਆਈਆਂ ਨੇ, ਉਹਨਾਂ ਦੇ ਵਿੱਚ B.Ed ਵਾਲਿਆਂ ਨੂੰ ਐਲੀਜੀਬਲ ਨਹੀਂ ਮੰਨਿਆ ਗਿਆ ਔਰ ਜਿੰਨੇ ਵੀ B.Ed ਵਾਲੇ ਜਿਨ੍ਹਾਂ ਨੇ ਵਿੱਚ ਅਪਲਾਈ ਕੀਤਾ ਸੀ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਔਰ ਅਗਰ ਆਪਣੀ ਇਸ ਭਰਤੀ ਵਿੱਚ ਵੀ ਅਜਿਹਾ ਹੁੰਦਾ ਆ ਤਾਂ ਬਹੁਤ ਮਾੜਾ ਹੋਵੇਗਾ ਉਹਨਾਂ ਸਾਥੀਆਂ ਦੇ ਨਾਲ ਜਿਹੜੇ ਆਪਣੀ ਇੱਕ ਆਖਰੀ ਉਮੀਦ 'ਤੇ ਬੈਠੇ ਸੀ ਇਸ ਭਰਤੀ ਦੀ ਕਿ ਸਾਨੂੰ ਵਿੱਚ ਕਿਵੇਂ ਨਾ ਕਿਵੇਂ Joining ਹੋਵੇਗੀ, ਕਿਉਂਕਿ ਬਹੁਤ ਸਾਰੇ ਵਲੰਟੀਅਰ ਟੀਚਰ ਵੀ ਆ ਔਰ ਉਸ ਤੋਂ ਨਾਲ B.Ed ਵਾਲੇ ਸਾਥੀ ਵੀ ਆ, ਹਾਇਰ ਐਜੂਕੇਸ਼ਨ ਵਾਲੇ ਵੀ ਆ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਆਪਣਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਡਿਪਾਰਟਮੈਂਟ ਵੱਲੋਂ ਕੀ ਆਰਡਰ ਜਾਰੀ ਹੁੰਦੇ ਆ ਆਪਣੀ ਭਰਤੀ ਦੇ ਸਬੰਧ ਵਿੱਚ, ਕਿ B.Ed ਵਾਲਿਆਂ ਨੂੰ ਵਿੱਚ ਐਲੀਜੀਬਲ ਮੰਨਿਆ ਜਾਵੇਗਾ ਜਾਂ ਫਿਰ ਨਹੀਂ ਮੰਨਿਆ ਜਾਵੇਗਾ। ਬਟ ਜੋ ਇੱਥੇ ਜੱਜਸ ਵੱਲੋਂ ਚੀਜ਼ ਮੈਂਸ਼ਨ ਕੀਤੀ ਗਈ ਆ ਕਿ ਓਰੀਜਨਲ ਜੋ ਐਡਵਰਟਾਈਜ਼ਮੈਂਟ ਹੈ, ਯਾਨੀ ਕਿ ਜੋ ਓਰੀਜਨਲ ਡਾਕੂਮੈਂਟ ਦੇ ਲਈ ਆਪਣਾ ਪ੍ਰੂਫ ਹੈ, ਅਗਰ ਆਪਣੇ ਕੋਲ B.Ed ਹੈਗੀ ਆ ਤਾਂ ਆਪਾਂ ਨੂੰ ਐਲੀਜੀਬਲ ਮੰਨਣਾ ਚਾਹੀਦਾ ਗਾ। ਤਾਂ ਹੁਣ ਇਸ ਦੇ ਬਾਰੇ ਹਾਲੇ ਕੋਈ ਕਨਫਰਮ ਅਪਡੇਟ ਜਾਰੀ ਨਹੀਂ ਹੋਇਆ ਔਰ ਕੱਲ੍ਹ ਇੱਕ ਹੋਰ ਅਪਡੇਟ ਜਾਰੀ ਹੋਇਆ, ਜਿਸ ਦੇ ਬਾਰੇ ਆਪਾਂ ਤੁਹਾਨੂੰ ਦੱਸ ਦਿੰਦੇ। ਤਾਂ ਇਹ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ, ਪੰਜਾਬ ਸਰਕਾਰ ਦਫ਼ਤਰ ਮੁੱਖ ਸਕੱਤਰ ਪੰਜਾਬ ਰਾਜ ਦੇ ਸਮੂਹ ਪ੍ਰਬੰਧਕ ਸਕੱਤਰ, ਰਾਜ ਦੇ ਸਮੂਹ ਵਿਭਾਗ ਦੇ ਮੁਖੀ, ਰਾਜ ਦੇ ਸਮੂਹ ਡਿਵੀਜ਼ਨ ਦੇ ਕਮਿਸ਼ਨਰ ਅਤੇ ਡਿਪਟੀ ਕਮਿਸ਼ਨਰ, ਜਿਸ ਦੇ ਸਬੰਧ ਵਿੱਚ ਇਹ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਅਧਿਕਾਰੀ ਕਰਮਚਾਰੀ ਦੀ ਉਤਪੰਦੀ ਬਾਰੇ ਮਾਨਯੋਗ ਮੁੱਖ ਮੰਤਰੀ ਦੇ ਆਦੇਸ਼ ਦਿੱਤਾ ਜਾਂਦਾ ਹੈ ਕਿ ਜਿਨ੍ਹਾਂ ਅਧਿਕਾਰੀ ਕਰਮਚਾਰੀਆਂ ਦੀਆਂ ਉਨਪੱਤੀਆਂ ਡਿਊ ਹਨ, ਉਹਨਾਂ ਨੂੰ ਉਨਪੱਤੀ ਨਿਯਮ ਹਦਾਇਤ ਅਨੁਸਾਰ ਵਿਧੀ ਅਪਣਾਉਣ ਦੇ 2 ਮਹੀਨਿਆਂ ਦੇ ਅੰਦਰ ਅੰਦਰ ਕਰ ਦਿੱਤੀਆਂ ਜਾਣਗੀਆਂ। ਇਹਨਾਂ ਹੁਕਮਾਂ ਦੀ ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਯਾਨੀ ਕਿ ਜੋ ਵੀ ਭਰਤੀਆਂ ਪੈਂਡਿੰਗ ਨੇ, ਉਹਨਾਂ ਨੂੰ 2 ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕੀਤਾ ਜਾਵੇ, ਕਿਉਂਕਿ 31 ਮਾਰਚ ਤੱਕ ਜੋ ਆਪਣੇ ਆਰਡਰ ਆ, ਸਾਰੀ ਡਿਟੇਲ ਹੈ ਉਹ ਦੇਣੀ ਹੁੰਦੀ ਹੈ, ਜਿਸ ਕਰਕੇ ਸਾਰੀਆਂ ਭਰਤੀਆਂ ਜੋ ਪੁਰਾਣੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਪੂਰਾ ਕਰਨ ਦਾ ਆਰਡਰ ਦਿੱਤਾ ਗਿਆ। ਤਾਂ ਇਹ ਅਪਡੇਟ ਅੱਜ ਦੀ ਖਾਸ ਸੀ। ਇਸ ਤੋਂ ਇਲਾਵਾ ਜੋ ਵੀ ਅਪਡੇਟ ਆਉਂਦੀ ਹੈ, ਚੈਨਲ ਤੇ ਤੁਹਾਡੇ ਸ਼ੇਅਰ ਕਰਦੇ ਰਵਾਂਗੇ। ਧੰਨਵਾਦ।